ਕੀ ਕਿਹਾ ਸੇਵਕ ਤੂੰ? ਹੂੰ ਭੁੱਲ ਗਿਆ ਵਾ? ਜਦੋਂ ਤੂੰ ਆਇਆ ਸੀ ਨਾ ਇੱਥੇ ਖਾਲੀ ਹੱਥ, ਹਾਂ, ਮੇਰੀ ਧੀ ਦੇ ਹੱਥ ਤੋਂ ਸਿਵਾ ਨਾ ਹੋਰ ਕੁਛ ਤੇਰੇ ਹੱਥ 'ਚ ਨਹੀਂ ਸੀ ਉਸ ਟਾਈਮ ਤੇ।
ਹੂੰ, ਹੱਥ 'ਚ ਨਹੀਂ। ਮੰਮੀ, ਮੇਰੀ ਗੱਲ ਸੁਣੋ, ਮੰਨਿਆ ਮੈਂ ਉਦੋਂ ਨਿੱਕੀ ਜਿਹੀ ਨੌਕਰੀ ਕਰਦਾ, ਮੈਂ ਨਾ ਕੋਈ ਬੰਜਰ ਜ਼ਮੀਨ ਨਹੀਂ, ਤੁਹਾਨੂੰ ਪਤਾ ਹੈ ਬੰਜਰ ਜ਼ਮੀਨ ਨੂੰ ਕੋਈ ਹੱਥ ਵੀ ਨਹੀਂ ਪਾਉਂਦਾ। ਅਨਪੜ੍ਹ ਨਹੀਂ ਸੀ ਮੈਂ, ਪੜ੍ਹਿਆ ਲਿਖਿਆ ਸੀ, ਤੁਹਾਡੀ ਧੀ ਨੂੰ ਵੀ ਪਤਾ ਹੈ ਕਿ ਉਹ ਉਪਜਾਊ ਜ਼ਮੀਨ ਆ, ਇੱਥੇ ਇਮਾਰਤ ਵਧੀਆ ਖੜੀ ਹੋਣੀ ਆ, ਤਾਂ ਕਰਕੇ ਵਿਆਹ ਕਰਾਇਆ ਉਹਨੇ। ਨਹੀਂ ਤੇ ਜੇ ਮੈਂ ਅਨਪੜ੍ਹ ਹੁੰਦਾ, ਉਹਨੇ ਤਾਂ ਕਦੀ ਵਿਆਹ ਨਹੀਂ ਕਰਾਉਣਾ। ਮੰਨਿਆ ਦਿੱਤਾ ਸਾਥ ਤੁਸੀਂ, ਪਰ ਤੁਸੀਂ ਨਾ ਅੱਜ ਵੀ ਮੇਰੇ ਮਾਂ ਪਿਓ ਦੀ ਬਰਾਬਰੀ ਨਹੀਂ ਕਰ ਸਕੇ। ਪੜ੍ਹਾਇਆ ਲਿਖਾਇਆ ਉਹਨਾਂ ਨੇ ਮੈਨੂੰ, ਸਾਰਾ ਕੁਝ ਉਹਨਾਂ ਨੇ ਸਿਖਾਇਆ, ਤੁਸੀਂ ਕੀ ਕੀਤਾ? ਨੌਕਰੀ ਦਵਾਈ ਹੈ। ਕੀ ਕੀਤਾ?
ਵਾਹ ਕਾਕਾ, ਅਸੀਂ ਸਟੈਂਡ ਕਰਦੇ ਰਹੇ ਤੈਨੂੰ, ਤੈਨੂੰ ਸ਼ਹਿਰ ਦੇ ਵਿੱਚ ਇੰਨੀ ਵੱਡੀ ਕੋਠੀ ਪਵਾਤੀ ਤੇ ਅੱਜ ਤੈਨੂੰ ਮਾਂ ਪਿਓ ਦਾ ਪਿਆਰ ਚੇਤੇ ਆ ਗਿਆ ਵਾ।
ਕੋਠੀ ਪਵਾਤੀ, ਮਿਹਨਤ ਤੇ ਸਾਰੀ ਮੇਰੀ ਲੱਗੀ। ਦੱਸੋ ਮੈਨੂੰ, ਆਫਿਸ ਤੁਸੀਂ ਜਾਂਦੇ ਰਹੇ ਮੇਰੇ ਨਾਲ? ਦੱਸੋ, ਕੰਮ ਤੁਸੀਂ ਕਰਦੇ ਰਹੇ ਉੱਥੇ ਜਾ ਕੇ?
ਉਹ ਮੰਨਿਆ ਤੂੰ ਮਿਹਨਤ ਕਰਦਾ ਰਿਹਾ ਵਾ, ਨੌਕਰੀ ਵੀ ਤੇ ਤੈਨੂੰ ਚੰਗੀ ਜਗ੍ਹਾ ਅਸੀਂ ਲਵਾ ਕੇ ਦਿੱਤੀ ਸੀ ਨਾ।
ਇਹ ਮੰਮੀ ਕਿਸਮਤ ਦੀ ਗੱਲ ਆ।
ਪਹਿਲੇ ਤੇਰੀ ਮਾੜੀ ਜੀ ਨੌਕਰੀ ਸੀਗੀ।
ਇਹ ਕਿਸਮਤ ਦੀ ਗੱਲ ਆ, ਮਾੜੀ ਜੀ ਨੌਕਰੀ ਸੀ ਨਾ, ਪੜ੍ਹਿਆ ਲਿਖਿਆ ਸੀ ਤਾਂ ਤੁਹਾਡੀ ਧੀ ਨੂੰ ਪਸੰਦ ਆਇਆ ਕਿ ਚੱਲ ਬਈ ਇਹਦੇ ਨਾਲ ਵਿਆਹ ਕਰਾਉਨੇ ਆ, ਵਧੀਆ ਨੌਕਰੀ ਦਵਾਉਨੇ ਆ, ਮੈਂ ਵੀ ਰਾਣੀਆਂ ਵਾਂਗ ਰਹੂਗੀ। ਗੱਲ ਤੇ ਆ ਸੀ, ਕੀ ਗੱਲ ਅੱਜ ਨਹੀਂ ਤੇ ਕੱਲ ਵੱਡੀ ਨੌਕਰੀ ਤੇ ਮੈਂ ਲੱਗ ਹੀ ਜਾਣਾ ਸੀ। ਜ਼ਿਆਦਾ ਗੱਲ ਹੈ ਨਾ, ਇਹਨੂੰ ਕਹੋ ਕਿਸੇ ਅਨਪੜ੍ਹ ਨੂੰ ਸਟੈਂਡ ਕਰਕੇ ਵਿਖਾਵੇ। ਟੈਲੈਂਟ ਹੈਗਾ ਸੀ ਨਾ ਮੇਰੇ 'ਚ, ਇਹਦੀ ਪਰਖ ਹੀ ਤਾਂ ਕਰਕੇ ਇਹਨੇ ਮੇਰੇ ਨਾਲ ਵਿਆਹ ਕਰਾਇਆ। ਜੇ ਮੈਂ ਅਨਪੜ੍ਹ ਹੁੰਦਾ, ਕਰਾਉਂਦੀ ਵਿਆਹ ਮੇਰੇ ਨਾਲ? ਦੱਸੋ ਮੈਨੂੰ। ਤੁਹਾਨੂੰ ਨਾ ਦੱਸਾਂ ਕੀ ਚਾਹੀਦਾ ਸੀ? ਮੇਰੇ ਮਾਂ ਪਿਓ ਦੇ ਨਾਲ ਰਲ ਕੇ ਚੱਲਣਾ ਚਾਹੀਦਾ ਸੀ, ਪਰ ਤੁਸੀਂ ਕੰਡੇ ਬੀਜੇ, ਤੁਸੀਂ ਮੈਨੂੰ ਉਹਨਾਂ ਦੇ ਖਿਲਾਫ ਭੜਕਾਉਂਦੇ ਰਹੇ ਤੇ ਮੈਂ ਸ਼ਦਾਈ ਜਿਹੜਾ ਤੁਹਾਡੇ ਮਗਰ ਲੱਗ ਗਿਆ। ਗੱਲ ਕਰਦੇ ਤੁਸੀਂ ਨੌਕਰੀ ਦੀ, ਫਲਾਂ ਨੌਕਰੀ ਦਵਾਈ ਤੈਨੂੰ, ਇਹ ਦਵਾਇਆ। ਜਾਓ ਆਪਣੀ ਧੀ ਨੂੰ ਕਹੋ ਕਰਕੇ ਵਿਖਾਵੇ ਕੰਮ, ਹੋ ਕੇ ਵਿਖਾਵੇ ਸਟੈਂਡ ਮੇਰੇ ਵਾਂਗ, ਫਿਰ ਮੈਂ ਦੱਸੂ, ਮੈਂ ਪਾਲੂ ਨੀਵੀਂ। ਜਾਓ, ਜੇ ਤੁਸੀਂ ਕਹਿੰਦੇ ਨਾ, ਉਹਨੂੰ ਕਹੋ ਕੰਮ ਕਰ ਲੈ, ਮੇਰੇ ਬਰਾਬਰ ਖੜੀ ਹੋ ਕੇ ਵਿਖਾ ਜੇ, ਤੁਹਾਡੇ ਪੈਰਾਂ 'ਚ ਡਿੱਗਾ ਰੂ ਸਾਰੀ ਉਮਰ। ਜੇ ਐਡੀ ਉਹ ਟੈਲੈਂਟ ਵਾਲੀ, ਐਡੀ ਮੈਨੂੰ ਉਹ ਕਹਿੰਦੇ ਨਾ ਐਡੀ ਸਟੈਂਡ ਵਾਲੀ, ਤੇ ਕਰਦੇ ਜਾਓ।
ਜਾ ਪੁੱਤ ਜਾ, ਕਰ ਲਾ ਆਪਣੀ ਮਰਜ਼ੀ। ਮੈਂ ਕੱਢੇ ਤੇਰੇ ਮਾਂ ਪਿਓ ਨੂੰ ਘਰੋਂ? ਜਾ ਲੈ ਆ ਜਾ ਕੇ ਰੱਖ ਉਹਨਾਂ ਨੂੰ, ਮੈਨੂੰ ਕੀ ਲੱਗੇ।
ਮੇਰੀ ਮਾੜੀ ਕਿਸਮਤ ਹੈ ਜਿਹੜੇ ਉਹ ਘਰੋਂ ਚੱਲ ਗਏ, ਤੇ ਜਿਨ੍ਹਾਂ ਦੀ ਬਦੌਲਤ ਗਏ ਆ ਨਾ, ਉਹ ਚਾਨਣ ਸਭ ਨੂੰ ਹੈਗਾ ਹੈ ਕਿ ਕਿਹਦੇ ਕਿਹਦੇ ਕਰਕੇ ਮੇਰੇ ਮਾਪਿਓ ਘਰੋਂ ਬਾਹਰ ਗਏ ਆ।
ਜਾਵੇ ਕਰ ਲੋ ਜੋ ਕਰਨਾ, ਜਿੱਦਾਂ ਚਾਹੇ ਜੀ ਕਰਦਾ ਨਾ ਆਪਣੀ ਮਰਜ਼ੀ ਨਾਲ ਕਰੋ। ਮੈਂ ਤੇ ਮਾੜੀ ਕਿਸਮਤ ਨੂੰ ਪਤਾ ਲੈਣ ਆ ਗਈ ਤੇਰਾ, ਮੈਂ ਕਿਹਾ ਚੱਲ ਲੰਘਦੀ ਲੰਘਦੀ ਲੈ ਹੀ ਜਾਵਾਂ ਪਤਾ। ਮੈਂ ਤੇ ਚੱਲੀ ਆਪਣੇ ਘਰ ਨੂੰ, ਮੈਂ ਆਪਣੇ ਘਰ ਥੋੜੀ ਕਪੱਤ ਪਾਉਣਾ ਵਾ, ਨੂੰਹ ਮੇਰੀ ਉਡੀਕਦੀ ਹੋਣੀ ਆ। ਮੇਰੀ ਸੁਣ ਗੱਲ, ਸਿਮਰਤ ਨੂੰ ਸੁਣਾ ਲਾ ਦੀ ਤੇ ਮੰਮੀ ਆਈ ਸੀਗੇ ਤੇ ਮੈਨੂੰ ਫੋਨ ਕਰ ਲੈ, ਨਹੀਂ ਤੇ ਚੱਲ ਤੂੰ ਰਹਿਣ ਹੀ ਦੇਈਂ, ਮੈਂ ਆਪੇ ਫੋਨ ਕਰਕੇ ਗੱਲ ਕਰ ਲੂੰ ਤੇਰੇ ਨਾਲ।
ਵਾਹ ਮੰਮੀ ਵਾਹ, ਆਪਣੇ ਘਰੇ ਨੀ ਕਪੱਤ ਪਾਉਣਾ। ਉਹ ਇਹੋ ਮੱਤ ਆਪਣੀ ਧੀ ਨੂੰ ਦਿੱਤੀ ਹੁੰਦੀ ਨਾ, ਅੱਜ ਮੇਰੇ ਘਰੇ ਪ- ਕਪੱਤ ਨਹੀਂ ਹੋਣਾ। ਆਪਣੇ ਘਰ ਦੀ ਲੜਾਈ ਦਾ ਫਿਕਰ ਆ। ਇਹੋ ਮੱਤ ਆਪਣੀ ਧੀ ਨੂੰ ਦਿੱਤੀ ਹੁੰਦੀ ਨਾ, ਤੇ ਅੱਜ ਸਾਡੇ ਘਰੇ ਲੜਾਈ ਨਾ ਹੁੰਦੀ। ਰੱਬਾ, ਕਿਵੇਂ ਮਿਲਾਂ ਆਪਣੀ ਮਾਂ ਨੂੰ ਮੈਂ? ਮਿਲਣ ਤੇ ਮੈਂ ਚਲ ਜਾ, ਪਰ ਆਪਣੀ ਭੈਣ ਦੀ ਕੀਤੀ ਬੇਇੱਜ਼ਤੀ ਅੱਖਾਂ ਅੱਗੇ ਆਉਂਦੀ ਆ। ਉਹ ਆਪਣੇ ਜਿਹੜਾ ਮੇਰਾ ਯਾਰ ਆ, ਕਿੰਨਾ ਸਾਥ ਦਿੱਤਾ ਉਹਨੇ ਮੇਰਾ, ਉਹਦੀ ਮੈਂ ਇੰਨੀ ਬੇਇੱਜ਼ਤੀ ਕੀਤੀ, ਉਹ ਮੇਰੇ ਅੱਗੇ ਆਉਣ ਡਿਆ ਹੈ। ਕਿਹੜਾ ਮੂੰਹ ਲੈ ਕੇ ਉਹਨਾਂ ਕੋਲ ਜਾਊਂਗਾ ਮੈਂ? ਰੱਬਾ, ਤੂੰ ਹੀ ਮਿਲਵਾ ਦੇ ਮੈਨੂੰ ਮੇਰੀ ਮਾਂ ਨਾਲ। ਮੇਰਾ ਨਾ ਦਮ ਜਿਹਾ ਘੁੱਟੀ ਜਾਂਦਾ ਅੰਦਰੋਂ, ਬਸ ਆਪਣੀ ਮਾਂ ਦਾ ਚਿਹਰਾ ਵੇਖਣ ਨੂੰ ਦਿਲ ਕਰਨ ਡਿਆ। ਇੱਕ ਵਾਰੀ ਮਿਲਾ ਦੇ ਰੱਬਾ ਮੈਨੂੰ ਮੇਰੀ ਮਾਂ ਨਾਲ, ਬਸ।
ਸਿਮਰਤ, ਹੋਰ ਕੁਝ ਖਾਣਾ ਤੇ ਦੱਸ, ਮੈਂ ਬਣਾਦਾ, ਭੁੱਖ ਲੱਗੀ ਹੋਣੀ ਆ। ਕੱਲੀ ਚਾਹ ਹੀ ਪੀ ਕੇ ਉਦੋਂ ਦੀ ਤੂੰ ਬੈਠੀ ਆ ਹੈਂ?
ਮੇਰਾ ਕੁਛ ਖਾਣ ਨੂੰ ਮਨ ਨਹੀਂ ਕਰਨ ਦਿਆ।
ਕਿਉਂ, ਮਨ ਕਿਉਂ ਨਹੀਂ ਕਰਨ ਦਿਆ?
ਮੇਰੀ ਗੱਲ ਸੁਣੋ, ਨੌ ਆਪਣੀ ਨੇ ਕਿੱਥੇ ਤੋਰਿਆ ਜੇ?
ਲੈ, ਤੂੰ ਬੋਲਦੀ ਕਿਸ ਤਰ੍ਹਾਂ ਵਾ? ਭਾਬੀ ਆ ਤੇਰੀ, ਤੇਰੇ ਤੋਂ ਵੱਡੀ ਆ।
ਹੂੰ, ਤੇ ਹੈ ਕਿੱਥੇ ਆ, ਇਹੋ ਪੁੱਛਿਆ।
ਤੇ ਬਾਜ਼ਾਰ ਗਈ, ਤੈਨੂੰ ਪਤਾ ਵਾ ਉਹਦਾ ਬੁਟੀਕ ਦਾ ਕੰਮ ਆ। ਸੂਟ ਆਏ ਕਿਸੇ ਦੇ ਵਿਆਹ ਦੇ ਸਿਪਣੇ, ਉਹਨਾਂ ਨੇ ਲੈਸਾਂ ਕਹੀਆਂ ਸੀ ਲਾਉਣੀਆਂ ਵਾ ਚੁੰਨੀਆਂ ਚਾਨੀਆਂ ਨੂੰ, ਤੇ ਉਹ ਗਈ ਲੈਣ ਨਾਲ ਮੈਚਿੰਗ ਕਰਕੇ।
ਹੂੰ ਤੇ ਕੀ ਗੱਲ, ਭਾਬੀ ਆਪ ਨੀ ਕੰਮ ਕਰਦੀ ਸਾਰਾ, ਤੁਹਾਡੇ ਸਿਰ ਤੇ ਥੁੱਕ ਜਾਂਦੀ।
ਵਾਹ। ਲੈ ਵੇਖ ਪੁੱਤ, ਜੇ ਉਹ ਸਵਾਈ ਦਾ ਕੰਮ ਕਰਦੀ ਹੈ ਤੇ ਨਾਲ ਮੈਂ ਥੋੜਾ ਬਹੁਤਾ ਲਾਗੋ ਘਰੋਂ ਕਰਾ ਦਿੰਨੀ, ਤੇ ਇਹਦੇ ਚ ਮੇਰਾ ਕੀ ਘਸ ਜਾਂਦਾ ਵਾ? ਮੈਂ ਆਪਣੀ ਨੂੰਹ ਦੀ ਹੈਲਪ ਹੀ ਕਰਾਉਣੀ ਆ।
ਹੂੰ। ਬੜਾ ਤੁਹਾਨੂੰ ਹੇਜ ਆਉਂਦਿਆ ਹੁਣ ਉਹਦਾ। ਕੀ ਤੁਹਾਡੇ ਸਿਰ ਤੇ ਧੂੜਤਾ ਉਹਨੇ, ਜਿਹੜਾ ਹਰ ਗੱਲ ਤੇ ਉਹਦੀ ਬੜੀ ਤਾਰੀਫ ਕਰਦੇ ਜੇ?
ਉਹਨੇ ਮੇਰੇ ਸਿਰ ਤੇ ਕੁਛ ਨਹੀਂ ਧੂੜਿਆ, ਮੈਂ ਹਮੇਸ਼ਾ ਉਹਦੇ ਨਾਲ ਏਦਾਂ ਹੀ ਰਹਿਨੀ ਆ। ਉਹ ਤੇ ਮੈਂ ਕੁਛ ਟਾਈਮ ਲਈ ਤੇਰੇ ਕੋਲ ਚਲ ਗਈ ਹਾਂ, ਤੇ ਮਗਰੋਂ ਪਤਾ ਮੇਰੀ ਕੁੜੀ ਨੂੰ ਕਿੰਨਾ ਔਖਾ ਆ, ਨੂੰਹ ਰਾਣੀ ਨੂੰ। ਸਾਰਾ ਘਰ ਦਾ ਵੀ ਵਿਚਾਰੀ ਨੂੰ ਕੱਲੀ ਨੂੰ ਕਰਨਾ ਪੈਂਦਾ ਸੀ ਤੇ ਬੁਟੀਕ ਦਾ ਵੀ। ਤੈਨੂੰ ਤਾਂ ਪਤਾ ਹੀ ਤੇਰੀ ਵੱਡੀ ਭਾਬੀ ਦਾ, ਉਹਨੇ ਕਿਸ ਤਰ੍ਹਾਂ ਰੱਖਿਆ ਸੀ ਮੈਨੂੰ ਹੈਂ। ਇਹ ਇਹਨੇ ਤੇ ਮੈਨੂੰ ਰਾਣੀਆਂ ਵਾਂਗੂ ਰੱਖਿਆ ਵਾ, ਕਿਤੇ ਮੈਨੂੰ ਪੁੰਜੇ ਪੈਰ ਨਹੀਂ ਪਾਉਣ ਦਿੰਦੀ। ਬਾਕੀ ਇਹ ਕੰਮ ਦੀ ਗੱਲ ਕਰਦੀ ਆ, ਕੰਮ ਤੇ ਮੈਂ ਕਰਦੀ ਆ ਆਪਣੀ ਮਰਜ਼ੀ ਨਾਲ, ਤਾਂ ਕਿ ਮੇਰੇ ਵੀ ਹੱਡ ਪੈਰ ਚੱਲਦੇ ਰਹਿਣ। ਕੱਲ ਨੂੰ ਮੈਨੂੰ ਜੇ ਕੋਈ ਪੁੱਛੇ ਨਾ, ਤੇ ਮੈਂ ਘੱਟੋ ਘੱਟ ਆਪਣੀ ਦੋ ਰੋਟੀਆਂ ਲਾ ਕੇ ਖਾਣ ਜੋਗੀ ਤੇ ਹੋਵਾਂ। ਕਿਸੇ ਤੇ ਡਿਪੈਂਡ ਨਹੀਂ ਮੈਂ ਹੋਣਾ ਚਾਹੁੰਦੀ ਹਜੇ। ਹਜੇ ਨਾਲੇ ਮੇਰੀ ਕਿਹੜੀ ਉਮਰ ਹੋ ਗਈ ਆ ਵੀ ਮੈਂ ਬੁੱਢੀ ਹੋ ਗਈ ਵੀ ਮੇਰੇ ਹੱਥ ਪੈਰ ਹੀ ਨਹੀਂ ਚੱਲਦੇ, ਜਿਹੜਾ ਮੈਂ ਬਹਿ ਜਾ ਮੰਜੇ ਤੇ ਸੱਜ ਕੇ।
ਮੈਂ ਨਾ ਨਾਲੇ ਤੁਹਾਡੀਆਂ ਗੱਲਾਂ ਸੁਣਨਾ ਹੀ ਤੇ ਨਾਲੇ ਭਾਬੀ ਦੀਆਂ। ਜਿਹੜੀ ਮੈਂ ਗੱਲ ਕਰਨਾ ਹੀ ਨਾ, ਪਹਿਲਾਂ ਉਹ ਮੇਰੀ ਗੱਲ ਸੁਣੋ ਹੁਣ।
ਹੂੰ, ਕਿਹੜੀ ਗੱਲ ਕਰਨੀ?
ਸੇਵਕ ਨੂੰ ਕੱਲ ਕੀ ਕਹਿ ਕੇ ਆਏ ਜੇ?
ਸੇਵਕ ਨੂੰ ਮੈਂ ਕੀ ਕਹਿ ਕੇ ਆਈ ਸੇਵਕ ਨੂੰ? ਸਗੋਂ ਸੇਵਕ ਹੀ ਮੈਨੂੰ ਉਲਟਾ ਬੜਾ ਪੈਣ ਦਿਆ ਸੀ, ਪਤਾ ਨਹੀਂ ਉਹਨੂੰ ਕਿੱਥੋਂ ਹੁਣ ਮਾਰਾ ਇਹ ਜਾਗ ਗਿਆ ਈ। ਮੈਨੂੰ ਤਾਂ ਪੁੱਠਾ ਪੁੱਠਾ ਹੀ ਬੋਲੀ ਜਾਂਦਾ ਸੀ ਕੱਲ। ਉਹਨੇ ਤੇ ਕੋਈ ਚੱਜ ਸਵਾਦ ਦੀ ਗੱਲ ਹੀ ਨਹੀਂ ਕੀਤੀ ਕੱਲ।
ਹੂੰ, ਚੱਲ ਸਵਾਦ ਦੀ ਗੱਲ ਕੀ ਕਰੇ, ਜੋ ਕੁਝ ਬੀਤਣ ਦਿਆ ਨਾ, ਮੈਨੂੰ ਲੱਗਦਾ ਸਾਰਾ ਕੁਝ ਵੀ ਤੁਹਾਡੇ ਵੱਲੋਂ ਹੋਣ ਦਿਆ ਵਾ।
ਨਹੀਂ, ਮੇਰੀ ਗੱਲ ਸੁਣ ਪਹਿਲਾਂ, ਮੈਂ ਤੈਨੂੰ ਅੱਗੇ ਵੀ ਪੁੱਛਣ ਲੱਗੀ ਹਾਂ। ਪਹਿਲਾਂ ਤੂੰ ਮੈਨੂੰ ਦੱਸ, ਤੂੰ ਆਪਣਾ ਹੁਲੀਆ ਕੀ ਬਣਾਇਆ ਆ ਵਾ?
ਘਰੋਂ ਕੰਮ ਕਰਦੀ ਉਦਾਂ ਹੀ ਉੱਠ ਕੇ ਆ ਗਈ ਆ।
ਜਿਹੜਾ ਬੰਦਾ ਬਿਮਾਰ ਪਿਆ ਹੋਵੇ ਨਾ, ਇਹ ਤੇ ਮੈਨੂੰ ਪਤਾ ਮੈਂ ਆਪਣਾ ਕਿੱਦਾਂ ਟਾਈਮ ਪਾਸ ਦਾ ਹੀ ਕਰਨਾ। ਉਹ ਤੇ ਹਰ ਗੱਲ ਉੱਤੇ ਕਦੀ ਮੰਮੀ ਨੂੰ ਯਾਦ ਕਰਦਾ, ਕਦੀ ਭੈਣ ਨੂੰ ਯਾਦ ਕਰਦਾ।
ਇਹੋ ਗੱਲ ਤੇਰੇ ਮੂੰਹੋਂ ਸੁਣਨੀ ਸੀ ਮੈਂ। ਤੂੰ ਕਹਿੰਦੀ ਨਾ ਮੈਂ ਉਹਦਾ ਫਿਕਰ ਦੇ ਵਿੱਚ ਮੈਂ ਤਿਆਰ ਨਹੀਂ ਹੋਈ, ਉਹਦੇ ਫਿਕਰ ਦੇ ਵਿੱਚ ਮੈਂ ਰੁਲੀ ਫਿਰਦੀ ਆ। ਤੇ ਉਹ ਪਤਾ ਗੱਲ ਕੀ ਕਹਿੰਦਾ ਸੀ? ਕਹਿੰਦਾ ਪਤਾ ਨਹੀਂ ਦਵਾਈ ਲੈਣ ਦੇ ਬਹਾਨੇ ਕਿੱਥੇ ਫਿਰਨ ਨਿਕਲੀ ਆ। ਦੱਸ ਹਾਂ ਮੈਨੂੰ ਕਿੱਥੇ ਫਿਰਨ ਨਿਕਲੀ ਹਾਂ ਤੂੰ ਕੱਲ?
ਕੋਈ ਗੱਲ ਨਹੀਂ, ਉਹ ਮੇਰਾ ਬੰਦਾ ਵਾ, ਉਹ ਮੈਨੂੰ ਕਹਿ ਸਕਦਾ ਵਾ। ਜਿਹੜੇ ਨਾਲ ਹਾਲਾਤ ਚੱਲਣ ਦੇ ਨਾ ਸਾਡੇ ਘਰ ਦੇ, ਉਹਨੂੰ ਮੇਰੇ ਤੇ ਬਹੁਤ ਗੁੱਸਾ ਵਾ। ਉਹ ਹਰ ਗੱਲ ਤੇ ਮੈਨੂੰ ਵੀ ਦੋਸ਼ੀ ਕਹੀ ਜਾਂਦਾ ਕਿ ਸਿਮਰਤ ਤੂੰ ਕੀਤਾ ਜੋ ਕੀਤਾ।
ਆਹੋ, ਹੁਣ ਉਹਨੇ ਕਦੀ ਮੈਨੂੰ ਦੋਸ਼ੀ ਕਹੀ ਜਾਣਾ, ਕੋਈ ਤੈਨੂੰ ਕਹੀ ਜਾਣਾ। ਉਹ ਟਾਈਮ ਉਹ ਭੁੱਲ ਗਿਆ ਜਦੋਂ ਆਪਾਂ ਉਹਨੂੰ ਸਾਂਭਿਆ ਸੀਗਾ, ਕੀ ਸੀ ਉਹਦੇ ਹੱਥ 'ਚ ਉਦੋਂ?
ਵੈਸੇ ਨਾ ਮੈਨੂੰ ਕਿਸੇ ਨੇ ਨਾ ਸਹੀ ਗੱਲ ਕਹੀ ਸੀ, ਉਹ ਹੈ ਤੇ ਹੀਰਾ ਹੀ ਆ, ਬਸ ਆਪਾਂ ਨੂੰ ਤਰਾਸ਼ਿਆ ਹੀ ਆ। ਤੁਹਾਨੂੰ ਪਤਾ ਸਾਰਾ ਗੁਣ ਹੀ ਉਹਦੇ ਵਿੱਚ। ਜੇ ਵੇਖਿਆ ਜਾਵੇ ਨਾ ਕਿਸੇ ਚੀਜ਼ ਦੇ ਵਿੱਚ ਕੋਈ ਐਬ ਨਹੀਂ ਹੈਗਾ ਸੀ। ਪੜ੍ਹਿਆ ਲਿਖਿਆ ਹੀ, ਚੰਗਾ ਹੀ, ਚੰਗਾ ਕਾਰੋਬਾਰ ਹੀ, ਸਭ ਕੁਝ ਚੰਗਾ ਸੀ। ਉਹ ਤੇ ਮੈਂ ਹੀ ਕਿ ਚੱਲ ਕਾਲਜ ਮੇਰੇ ਨਾਲ ਪੜ੍ਹਦਾ ਸੀ ਤੇ ਮੈਨੂੰ ਵਧੀਆ ਲੱਗਾ, ਨਾਲੇ ਨੌਕਰੀ ਵੀ ਕਰਦਾ ਸੀ, ਥੋੜੀ ਕਰਦਾ ਦਸ ਪੰਦਰਾਂ ਹਜ਼ਾਰ ਰੁਪਇਆ ਕਮਾਉਂਦਾ ਸੀ ਤੇ ਮੈਨੂੰ ਚੰਗਾ ਵੀ ਲੱਗਾ। ਨਾਲੇ ਜ਼ਿਆਦਾ ਜਾਣਕਾਰੀ ਚ ਮੈਂ ਵੀ ਫਿਰ ਪਤਾ ਕਰ ਹੀ ਲਿਆ ਕਿ ਅੱਗੇ ਪਿੱਛੇ ਕੌਣ ਆ। ਨਾਲੇ ਤੁਹਾਨੂੰ ਵੀ ਪਤਾ ਮੈਨੂੰ ਵੀ ਤਾਂ ਮੁੰਡਾ ਇਹੋ ਜਿਹਾ ਚਾਹੀਦਾ ਸੀ ਜਿਹੜਾ ਮੇਰੇ ਨਾਲ ਰਵੇ, ਸ਼ਹਿਰ 'ਚ ਹੀ ਰਹੀਏ, ਅਸੀਂ ਪਿੰਡਦਾਰ ਨਹੀਂ ਰਹਿਣਾ। ਤੇ ਮੈਨੂੰ ਪਤਾ ਲੱਗਾ ਸੀ ਕਿ ਉਹ ਕਿਹੜਾ ਪਿੰਡ ਆਉਂਦਾ ਜਾਂਦਾ, ਆਪਣੀ ਮੰਮੀ ਡੈਡੀ ਦੀ ਕਿਹੜਾ ਸੁਣਦਾ ਗਾਉਂਦਾ, ਆਪਣੇ ਇੱਥੇ ਕਮਾਉਂਦਾ ਤੇ ਇੱਥੇ ਖਾਣ ਡਿਆ। ਜੇ ਵੇਖਿਆ ਜਾਵੇ ਨਾ ਮੰਮੀ, ਕਹਿੰਦੇ ਨਾ ਬੰਦਾ ਘੱਟ ਪੜਿਆ ਵੀ ਹੋਵੇ ਨਾ, ਜਿਹਨੇ ਰੇਹੜੀ ਵੀ ਲਾਈ ਹੋਵੇ ਨਾ, ਉਹ ਵੀ ਦੋ ਵਕਤ ਦੀ ਰੋਟੀ ਖਵਾ ਲੈਂਦਾ। ਇਹ ਤੇ ਫੇਰ ਚੰਗਾ ਭਲਾ ਸੀ, ਸਾਰੇ ਗੁਣ ਹੀ ਉਹਦੇ ਵਿੱਚ। ਇਹਦੇ ਬਸ ਆਪਾਂ ਹੀ ਕਿ ਜਿਹੜਾ ਉਹਨੂੰ ਤਰਾਸ਼ਿਆ ਸੀ। ਆਪਾਂ ਤੇ ਨਾ ਬਸ ਉਹਨੂੰ ਮਗਰ ਲਾ ਲਿਆ, ਤੁਸੀਂ ਲਾ ਲਿਆ ਤੇ ਮੈਂ ਲਾ ਲਿਆ। ਆਪਾਂ ਤੇ ਜਿੱਦਾਂ ਉਹਨੂੰ ਕਹਿੰਦੇ ਰਹੇ, ਉਹਨੇ ਵਿਚਾਰੇ ਨੇ ਉਦਾਂ ਹੀ ਕੰਮ ਕਰਦਾ ਰਿਹਾ। ਤੇ ਚਲੋ ਅੱਜ ਇੰਨਾ ਸਭ ਕੁਝ ਰੱਬ ਨੇ ਉਹਨੂੰ ਦਿੱਤਾ ਵਾ। ਜੇ ਵੇਖਿਆ ਜਾਵੇ ਨਾ, ਜੇ ਤੁਸੀਂ ਕਹੋ ਨਾ ਕਿ ਤੁਸੀਂ ਬਣਾਇਆ ਜਾਂ ਮੈਂ ਬਣਾਇਆ, ਉਹ ਆਪਣੀ ਕਾਬਲੀਅਤ ਤੇ ਬਣਿਆ ਵਾ। ਕਿਉਂਕਿ ਦੋ ਚਾਰ ਲੱਖ ਨਾਲ ਨਾ ਕੁਝ ਬਣ ਨਹੀਂ ਜਾਂਦਾ। ਤੇ ਅੱਜ ਜਿੰਨਾ ਵੀ ਉਹਨੇ ਕਮਾਇਆ ਵਾ ਨਾ ਤੇ ਜੋੜਿਆ ਵਾ, ਉਹਨੇ ਆਪਣੀ ਕਾਬਲੀਅਤ ਦੇ ਸਿਰ ਤੇ ਬਣਾਇਆ ਸਾਰਾ ਕੁਝ। ਤੁਸੀਂ ਚਾਰ ਪੰਜ ਲੱਖ ਰੁਪਏ ਦਿੱਤਾ ਸੀ ਤੇ ਅੱਜ ਉਹਨੇ ਲੱਖਾਂ ਦਾ ਬਿਜ਼ਨਸ ਖੜਾ ਕੀਤਾ ਵਾ। ਜੇ ਵੇਖਿਆ ਜਾਵੇ ਨਾ ਸਾਰਾ ਗੁਣ ਹੀ ਉਹਦੇ ਵਿੱਚ। ਇਹ ਤਾਂ ਬਸ ਆਪਾਂ ਹੀ ਆ ਕਹਿ ਦਿੰਦੇ ਕਿ ਨਹੀਂ ਨਹੀਂ ਜੀ ਸਾਡੇ ਸਿਰ ਤੋਂ ਕੀਤਾ। ਮੈਨੂੰ ਦੋ ਹਾਂ ਇੰਨੇ ਪੈਸੇ, ਕੀ ਗੱਲ ਮੈਂ ਕੁਝ ਕਰ ਸਕਦੀ? ਮੈਂ ਕੁਝ ਨਹੀਂ ਕਰ ਸਕਦੀ। ਹਰ ਕੰਮ ਲਈ ਨਾ ਦਿਮਾਗ ਚਾਹੀਦਾ, ਜੋ ਮੇਰੇ ਬੰਦੇ ਕੋਲ ਹੈਗਾ ਸੀ। ਅੱਜ ਜਿੰਨਾ ਕੁਝ ਵੀ ਉਹਨੇ ਬਣਾਇਆ ਨਾ, ਉਹਨੇ ਆਪਣੀ ਕਾਬਲੀਅਤ ਤੇ ਆਪਣੇ ਦਿਮਾਗ ਨਾਲ ਬਣਾਇਆ ਵਾ। ਜੇ ਹੁਣ ਵੇਖਿਆ ਜਾਵੇ, ਹਾਂ ਵੇਖੋ ਹਾਂ, ਵੀਰਾ ਵੀ ਤਾਂ ਕਮਾਉਂਦਾ ਹੀ ਆ, ਕਿੰਨਾ ਕੁ ਕਮਾ ਲੈਂਦਾ। ਭਾਬੀ ਨੂੰ ਦੁੱਗਣਾ ਨਾਲ ਕਰਨਾ ਪੈਂਦਾ ਉਹਦੇ ਕੰਮ, ਫੇਰ ਜਾ ਕੇ ਉਹਨਾਂ ਦਾ ਘਰ ਦਾ ਤੇ ਬੱਚਿਆਂ ਦਾ ਚੱਲਦਾ ਵਾ। ਤੇ ਜੋ ਕੁਝ ਵੀ ਬਣਿਆ ਨਾ ਅੱਜ ਬਿਲਡਿੰਗ 'ਚ ਜਿਹੜੇ ਤੁਸੀਂ ਬੈਠੇ ਜੇ, ਇਹ ਤੁਸੀਂ ਬਣਾ ਕੇ ਦਿੱਤੀ ਉਹਨੂੰ ਤੇ ਪਾਪਾ ਦੀ ਕਮਾਈ ਦਾ ਬਣਿਆ। ਵੀਰੇ ਕੋ ਅੱਜ ਤੱਕ ਨਾ ਇੱਕ ਪਲਾਟ ਤੱਕ ਨਹੀਂ ਲਿਆ ਗਿਆ ਕੋਰਾ, ਤੇ ਮੇਰੇ ਬੰਦੇ ਨੇ ਜ਼ਮੀਨ ਤੋਂ ਨਾ ਅਰਸ਼ਾਂ ਤੱਕ ਪਹੁੰਚ ਚੁੱਕਿਆ। ਤੇ ਜੇ ਅੱਜ ਡਿੱਗਿਆ ਵੀ ਨਾ, ਕੁਝ ਮੇਰੀਆਂ ਤੇ ਕੋਈ ਤੁਹਾਡੀਆਂ ਗਲਤੀਆਂ ਕਰਕੇ।
ਉਹ ਬੱਲੇ ਤੇਰੇ, ਵੇਖਾਂ ਚੜ ਗਿਆ ਸਹੁਰਿਆਂ ਦਾ ਰੰਗ, ਲੱਗੀ ਸਹੁਰਿਆਂ ਦੀ ਬੋਲੀ ਬੋਲਣ। ਉਹ ਦਿਨ ਭੁੱਲ ਗਈ ਆ, ਹਮੇਸ਼ਾ ਤੇਰੇ ਨਾਲ ਮੈਂਓ ਖਲੋਤੀ ਆ, ਮੈਂਓ ਤੇਰਾ ਸਾਥ ਦਿੱਤਾ ਵਾ। ਅੱਜ ਤੂੰ ਲੱਗੀ ਆ ਨਾ ਉਹਨਾਂ ਦੀ ਭਾਸ਼ਾ ਬੋਲਣ। ਹਾਂ, ਹੁਣ ਤੈਨੂੰ ਕੱਲੀ ਘਰ 'ਚ ਰਹਿਣਾ ਪੈਂਦਾ ਨਾ, ਕੰਮ ਕਾਰ ਕਰਨਾ ਪੈਂਦਾ ਹੋਣਾ ਵਾ, ਤਾਂ ਲੱਗੀ ਬੋਲਣ।
ਵਾਹ, ਅੱਗੇ ਤੇ ਮੈਂ ਕਿਤੇ ਕੱਲੀ ਕੰਮ ਕਾਰ ਕਰਦੀ ਨਹੀਂ ਸੀ ਨਾ, ਸਭ ਕੁਝ ਨਾ ਸਹੀ ਚੱਲਣ ਦਿਆ ਸੀ, ਇਹਦੇ ਮੇਰੀ ਅੱਖਾਂ ਤੇ ਪੱਟੀ ਵੱਜੀ ਰਹੀ ਕਿ ਨਾ ਜਿੱਦਾਂ ਮੇਰੀ ਮਾਂ ਕਹਿੰਦੀ ਮੈਂ ਤੇ ਉਦਾਂ ਹੀ ਕਰਾਂ, ਮੇਰੀ ਮਾਂ ਨੇ ਮੇਰਾ ਘਰ ਵਸਾਉਣਾ, ਮੇਰੀ ਮਾਂ ਨੇ ਮੇਰਾ ਟੱਬ, ਪਰ ਮੈਨੂੰ ਥੋੜੀ ਪਤਾ ਹੈ ਕਿ ਮੈਨੂੰ ਤੁਹਾਡੇ ਮਗਰ ਲਾ ਕੇ ਆਪਣਾ ਬੰਦਾ ਦਾ ਕਿੱਥੋਂ ਗਵਾਉਣਾ ਪੈਣਾ। ਅਗਲਾ ਨਾ ਮੈਨੂੰ ਕੁਆ ਕੇ ਨਹੀਂ ਖੁਸ਼ ਹੈਗਾ, ਜੇ ਮੈਂ ਦਵਾਈ ਲਿਆ ਕੇ ਦੇਣੀ ਨਾ ਤੇ ਦਵਾਈ ਨਹੀਂ ਖਾਂਦਾ, ਤੇ ਇੱਕੋ ਗੱਲ ਕਹਿੰਦਾ ਰਹਿੰਦਾ ਮੇਰੀ ਮੰਮੀ ਤੇ ਮੇਰੀ ਭੈਣ ਤੇ ਮੇਰਾ ਪਿਓ। ਤੇ ਤੁਹਾਨੂੰ ਕੀ ਲੱਗਦਾ ਵਾ ਜੇ ਮੈਂ ਆਪਣੀ ਮਾਂ ਬਗੈਰ ਨਹੀਂ ਰਹਿ ਸਕਦੀ, ਕੀ ਗੱਲ ਉਹ ਰਹਿ ਪਊਗਾ? ਜਿੱਦਾਂ ਮਰਜ਼ੀ ਮੰਮੀ, ਚਾਹੇ ਉਹਨੇ ਆਪਣੇ ਬਲਬੂਤੇ ਤੇ ਸਭ ਕੁਝ ਇੱਥੇ ਕੀਤਾ ਵਾ, ਬਣਾਇਆ ਵਾ, ਆਪਣੇ ਮਾਪਿਓ ਕੋਲ ਨਹੀਂ ਗਿਆ, ਪਰ ਹੁਣ ਜਿੰਨਾ ਟਾਈਮ ਵੀ ਉਹਨਾਂ ਕੋਲ ਰਹੇ ਨਾ, ਮੈਨੂੰ ਪਤਾ ਮੇਰਾ ਬੰਦਾ ਉਹਨਾਂ ਨੇ ਕਿੰਨਾ ਕਰਦਾ ਹੁੰਦਾ ਸੀ। ਦੇਖ ਲਓ ਹੁਣ ਮੰਮੀ, ਹੁਣ ਤੁਸੀਂ ਆਪਣਿਆਂ ਲਈ ਵੇਖ ਲਓ, ਚਾਹੇ ਵੱਡਾ ਵੀਰਾ ਵੀ ਭਾਬੀ ਵੀ ਤੁਹਾਡੇ ਨਾਲ ਬਹੁਤ ਕਰਦੇ ਹੋ, ਉਹ ਬਸ ਤੁਹਾਡੀ ਨਿੱਕੀ ਜਿਹੀ ਇੱਕ ਕਹਿੰਦੇ ਹੁੰਦੇ ਨਾ ਨੋਕ ਝੋਕ ਹੋਈ ਤੁਸੀਂ ਇੱਧਰ ਆ ਕੇ ਬਹਿ ਗਏ। ਪਰ ਤੁਸੀਂ ਇਹ ਵੀ ਗੱਲ ਕਹੀ ਨਾ ਕਿ ਮੈਂ ਵਰਤਾਂਗੀ ਦੋਵਾਂ ਨਹੀਂ, ਪਰ ਮੈਂ ਰਹਿਣਾ ਇੱਧਰ ਹੀ ਆ। ਹੁਣ ਰੱਬ ਕਰੇ ਚਲੋ ਕੱਲ ਨੂੰ ਮੇਰੇ ਘਰੇ ਵੀ ਪੁੱਤ ਹੋਣਾ ਵਾ, ਮੇਰੇ ਘਰੇ ਵੀ ਧੀ ਹੋਣੀ ਆ, ਤੇ ਮੈਨੂੰ ਕੋਈ ਮੇਰੇ ਔਲਾਦ ਤੋਂ ਬਗੈਰ ਨਹੀਂ ਕਰੇ ਤੇ ਮੈਂ ਕਿੱਦਾਂ ਰਹੂੰਗੀ? ਮੇਰਾ ਤੇ ਉਂਝ ਹੀ ਨਹੀਂ ਕੁਝ ਰਹਿਣਾ। ਜੇ ਤੁਹਾਡੇ ਤੋਂ ਬਗੈਰ ਮੈਂ ਨਹੀਂ ਰਹਿ ਸਕਦੀ ਤੇ ਸੇਵਕ ਆਪਣੇ ਮਾਪਿਓ ਤੋਂ ਬਗੈਰ ਕਿੱਦਾਂ ਰਹਿ ਸਕਦਾ? ਜੇ ਕੱਲ ਨੂੰ ਮੇਰੇ ਬੱਚੇ ਪੜ੍ਹ ਲਿਖ ਕੇ ਵਿਦੇਸ਼ਾਂ ਜਾ ਕੇ ਬਹਿ ਜਾਣ ਤੇ ਮੈਂ ਉੱਥੇ ਜਾਵਾਂ, ਮੈਨੂੰ ਪਹਿਚਾਨਣ ਤੋਂ ਇਨਕਾਰ ਕਰ ਦੇਣ ਕਿ ਤੁਸੀਂ ਹੈ ਕੌਣ ਜੇ, ਮੇਰੇ ਮੈਨੂੰ ਪਤਾ ਨਾ ਕਿ ਮੇਰੇ ਦਿਲ ਤੇ ਕੀ ਬੀਤੂ, ਮੈਨੂੰ ਤਾਂ ਮਰਨ ਲੱਗੇ ਥਾਂ ਨੀ ਲੱਭਣੀ। ਤੇ ਮੈਂ ਉਹ ਵਿਚਾਰੇ ਪਿੰਡੋਂ ਆਏ ਬੁੱਢੇ ਮਾਂ ਪਿਓ, ਉਹਨਾਂ ਨੂੰ ਮੈਂ ਪਹਿਚਾਨਣ ਤੋਂ ਮਨਾ ਕਰਤਾ। ਮੈਂ ਕਿਹਾ ਮੈਂ ਨਹੀਂ ਇਹਨਾਂ ਨੂੰ ਜਾਣਦੀ ਇਹ ਕੌਣ ਆ ਕੌਣ ਨਹੀਂ। ਇਹ ਤੇ ਮੈਨੂੰ ਪਤਾ ਸੀ ਨਾ ਕਿ ਉਹ ਕੌਣ ਸੀ, ਪਰ ਫਿਰ ਵੀ ਮੇਰੀ ਅੱਖਾਂ ਤੇ ਪੱਟੀ ਵੱਜੀ ਰਹੀ ਕਿ ਚੱਲ ਛੱਡ ਪਰਾਂ, ਮੇਰੇ ਕਿਹੜਾ ਕੁਝ ਲੱਗਦੇ ਆ, ਮੇਰਾ ਸਿਰਫ ਸੇਵਕ ਨਾਲ ਹੀ ਰਿਸ਼ਤਾ ਵਾ, ਇਹ ਮੇਰਾ ਕਿਹੜਾ ਕੁਝ ਲੱਗਦੇ ਆ। ਪਰ ਹੁਣ ਮੰਮੀ ਮੈਨੂੰ ਅਹਿਸਾਸ ਹੋਣ ਡਿਆ ਕਿ ਤੁਹਾਨੂੰ ਸਗੋਂ ਚਾਹੀਦਾ ਸੀ ਮੈਨੂੰ ਸਮਝਾਉਣਾ ਕਿ ਨਹੀਂ ਸਿਮਰਤ, ਤੂੰ ਤੇ ਆਪਣਾ ਘਰ ਜੋੜ ਕੇ ਰੱਖ, ਤੈਨੂੰ ਏਦਾਂ ਨਹੀਂ ਕਰਨਾ ਚਾਹੀਦਾ ਵਾ, ਤੂੰ ਆਪਣੇ ਪਰਿਵਾਰ ਨੂੰ ਵੇਖ। ਪਰ ਤੁਸੀਂ ਤੁਸੀਂ ਮੈਨੂੰ ਗਾੜੇ ਪੁੱਠੀਆਂ ਮੱਤਾਂ ਦਿੰਦੇ ਰਹੇ ਜੇ ਕਿ ਨਾ ਤੈਨੂੰ ਕੀ ਲੋੜ ਪਈ ਇਹਨਾਂ ਨੂੰ ਰੱਖਣ ਦੀ, ਤੂੰ ਕੱਲੀ ਰਹਿ ਜਿੱਦਾਂ ਪਹਿਲਾਂ ਰਹਿੰਦੀ ਸੀ, ਤੈਨੂੰ ਤੇ ਆਹ ਚੀਜ਼ ਤੋਂ ਰੋਕ ਹੋ ਜਾਣਾ, ਤੈਨੂੰ ਤੇ ਉਹ ਚੀਜ਼ ਤੋਂ ਰੋਕ ਹੋ ਜਾਣਾ। ਕੱਪੜਿਆਂ ਦੀ ਗੱਲ ਸੀ, ਮੈਂ ਕੱਪੜੇ ਤੱਕ ਵੀ ਪਹਿਰਾਵਾ ਵੀ ਆਪਣਾ ਚੇਂਜ ਕਰਨ ਲਈ ਤਿਆਰ ਸੀ, ਕਿਉਂਕਿ ਉਹਨਾਂ ਨੂੰ ਨਹੀਂ ਪਸੰਦ ਸੀ ਕੱਪੜਾ ਲੀੜਾ ਚੰਗਾ ਇਹੋ ਜਿਹਾ ਪਾਉਣਾ ਜਿਹੜਾ ਸ਼ਹਿਰ 'ਚ ਲੋਕੀ ਪਾਉਂਦੇ। ਮੈਂ ਉਹ ਵੀ ਕਿਹਾ ਕਿ ਚੱਲ ਕੋਈ ਨਾ, ਸੇਵਕ ਦੀ ਜਿੱਦਾਂ ਕਹਿ ਦੇਣਾ ਉਦਾਂ ਹੀ ਮੰਨ ਲੂ। ਪਰ ਜੋ ਕੁਝ ਵੀ ਹੋਣ ਦਿਆ ਨਾ ਹੁਣ ਮੰਮੀ, ਮੈਨੂੰ ਸੱਚੀ ਇਸ ਚੀਜ਼ ਦਾ ਬੜਾ ਪਛਤਾਵਾ ਪੈਣ ਡਿਆ ਕਿ ਸੇਵਕ ਜਿਹੜੀ ਹਾਲਾਤ 'ਚ ਹੋਣਾ, ਤੁਹਾਨੂੰ ਪਤਾ ਹੁਣ ਵੀ ਜਦੋਂ ਮੈਂ ਆਉਣ ਲੱਗੀ ਨਾ, ਮੈਂ ਕਿਹਾ ਚਾਹੇ ਮੈਂ ਬਹਾਨਾ ਮਾਰ ਕੇ ਆਈ, ਮੈਂ ਕਿਹਾ ਮੰਮੀ ਠੀਕ ਭਾਬੀ ਠੀਕ ਨਹੀਂ ਹੈਗੀ, ਮੈਂ ਭਾਬੀ ਦਾ ਪਤਾ ਲੈਣ ਚੱਲੀ। ਉਹਨੇ ਇੱਕ ਵਾਰੀ ਪਿੱਛੇ ਭੌਂ ਕੇ ਇਹ ਨਹੀਂ ਕਿਹਾ ਕਿ ਸਿਮਰਨ ਤੂੰ ਚੱਲ ਜਾ, ਬਸ ਹੱਥ ਹੀ ਮਾਰਤਾ ਕਿ ਤੂੰ ਜਾ। ਉਹ ਮੈਨੂੰ ਕਮੋੜ ਤੱਕ ਨਹੀਂ ਦਿਆ, ਨਾ ਮੇਰੇ ਵੱਲ ਵੇਖਦਾ, ਜੇ ਮੈਂ ਕੁਝ ਖਾਣ ਲਈ ਲਿਆਉਂਦੀ ਖਾਂਦਾ ਤੱਕ ਨਹੀਂ। ਤੇ ਤੱਕ ਕਿ ਸਭ ਤੋਂ ਜ਼ਰੂਰੀ ਦਵਾਈ ਸੀ ਨਾ, ਤੁਹਾਨੂੰ ਦੱਸਿਆ ਨਾ ਦਵਾਈ ਤੱਕ ਵੀ ਨਹੀਂ ਖਾਣ ਦਿਆ।
ਅੱਛਾ ਤੇ ਜਾ ਫਿਰ, ਜੇ ਤੈਨੂੰ ਪਿਆਰ ਜਾਗ ਗਿਆ ਤੇ ਲੈ ਆ ਆਪਣੇ ਮਾਪਿਆਂ ਨੂੰ ਘਰ, ਸੱਸ ਨੂੰ ਵੀ ਲੈ ਆ ਘਰ, ਸਹੁਰੇ ਨੂੰ ਵੀ ਲੈ ਆ ਘਰ, ਤੇ ਨਨਾਣ ਨਾਲ ਵੀ ਮਿਲਣਾ ਵਰਤਣਾ ਸ਼ੁਰੂ ਕਰ ਦੇ। ਇਹਦੇ ਵਿੱਚ ਤੂੰ ਮੇਰੇ ਨਾਲ ਕਾਹਤੋਂ ਔਖੀ ਹੋਣ ਨਹੀਂ ਆ? ਲਿਆਉਣਾ ਚਾਹੁੰਦੀ ਲੈ ਆ, ਤੈਨੂੰ ਤੇ ਇਹ ਹੋਣਾ ਵਾ ਹੁਣ ਉਹ ਵੀ ਚੱਲ ਗਏ ਨੇ ਤੇ ਕੰਮ ਕਾਰ ਮੈਂ ਕਿਸ ਤਰ੍ਹਾਂ ਕਰਾਂ? ਅਮ ਗੱਲ ਤੇ ਤੇਰੀ ਸਾਰੀ ਘੁੰਮ ਕੇ ਨਾ ਕੰਮ ਤੇ ਹੀ ਆਉਂਦੀ ਆ। ਵਾਹਵਾ ਤੇਰੀ ਸੱਸ ਕੰਮ ਕਰਾਉਂਦੀ ਸੀ ਨਾ, ਤੇ ਸ਼ੰਮੀ ਸ਼ੰਮੀ ਨੂੰ ਤੂੰ ਘਰੋਂ ਉਂਝ ਕੱਢ ਛੱਡਿਆ ਵਾ, ਤੇ ਹੁਣ ਤੈਨੂੰ ਕੋਈ ਕੰਮ ਵਾਲੀ ਵੀ ਨੀ ਲੱਭਣ ਡਈ।
ਮੰਮੀ ਗੱਲ ਮੰਮੀ ਕੰਮ ਵਾਲੇ ਦੀ ਨਹੀਂ ਆ, ਕੰਮ ਵਾਲੀਆਂ ਦਾ ਕੀ ਆ, ਇੱਕ ਨਹੀਂ ਚਾਹੇ ਚਾਰ ਛੱਡ ਕੇ ਹੁਣ ਪੈਸੇ ਹੋਣੇ ਚਾਹੀਦੇ ਕੋਲ। ਗੱਲ ਦੱਸਾਂ ਕੀ ਆ, ਸੇਵਕ ਨੂੰ ਆਪਣੇ ਮਾਪਿਓ ਚਾਹੀਦੇ ਤੇ ਮਾਪਿਓ ਕਿਹੜਾ ਮੈਂ ਕਿਰਾਏ ਦੇ ਲਿਆ ਕੇ ਉਹਦੇ ਸਾਹਮਣੇ ਖੜਾ ਕਰਦਾ ਕਿ ਇਹਨੂੰ ਆਪਣਾ ਮਾਂ ਬਣਾ ਲਾ, ਤੈਨੂੰ ਪਿਓ ਬਣਾ ਲਾ।
ਅੱਛਾ, ਤੇ ਤੂੰ ਹੁਣ ਮੇਰੇ ਵੱਲ ਪੈਸਿਆਂ ਵੱਲੋਂ ਆਈ ਆ। ਮੇਰੀ ਸੁਣ ਲੈ ਗੱਲ, ਹੁਣ ਨਹੀਂ ਅਸੀਂ ਤੇਰੀ ਪੈਸਿਆਂ ਦੀ ਕੋਈ ਮਦਦ ਕਰ ਸਕਦੇ, ਜਿੰਨੀ ਕਰ ਸਕਦੇ ਸੀ ਨਾ ਕਰਤੀ ਬਥੇਰੀ। ਹੁਣ ਜੋ ਕੁਛ ਵੀ ਸਾਡੇ ਕੋਲ ਹੈ ਨਾ, ਅਸੀਂ ਆਪਣੇ ਦੋਵੇਂ ਪੁੱਤਾਂ ਵਿੱਚ ਨਾ ਬਰਾਬਰ ਵੰਡ ਛੱਡਿਆ ਵਾ।
ਆ ਮੰਮੀ ਵਾਹ, ਤੁਹਾਨੂੰ ਕੀ ਲੱਗਦਾ ਮੈਂ ਤੁਹਾਡੇ ਕੋਲ ਪੈਸੇ ਪਿੱਛੇ ਆਈ ਆ?
ਬੈਠੋ, ਮੈਂ ਪਾਣੀ ਲੈ ਕੇ ਆਉਂਦੀ ਪਹਿਲਾਂ।
ਨਹੀਂ ਜੀ, ਪਾਣੀ ਪੂਣੀ ਕੁਛ ਨਹੀਂ ਪੀਣਾ, ਜਿੱਥੋਂ ਆਇਆ ਮੈਂ ਚਾਹ ਪੀ ਕੇ ਆਇਆ ਸਰਮਾਨ ਨਾਲ।
ਤੁਸੀਂ ਪਾਣੀ ਰਹਿਣ ਦਿਓ ਤੁਸੀਂ।
ਅੱਛਾ।
ਅੱਗੇ ਇੰਨੇ ਟਾਈਮ ਲਾਤਾ, ਮੈਂ ਮਾਸੀ ਜੀ ਹੋਰਾਂ ਨੂੰ ਬਿਠਾਇਆ ਹੋਇਆ, ਪਲਾਟ ਨਹੀਂ ਦਿਖਾਣਾ?
ਓਏ ਅੰਜਲੀ, ਮੈਂ ਉਸੇ ਕੰਮ ਗਿਆ ਸੀਗਾ, ਪਲਾਟ ਮੈਂ ਵੇਖ ਕੇ ਆ ਗਿਆ ਵਾ। ਬਸ ਮਾਸੀ ਜੀ ਨੂੰ ਪਸੰਦ ਆ ਜੇ ਤੇ ਉਸ ਵੇਲੇ ਤਿਆਰੀ ਕਰ ਲੈਣੀ ਆ। ਮਿਸਤਰੀ ਮੁਸਤਰੀ ਨੂੰ ਸੀ ਸਵੇਰੇ ਹੀ ਕਹਿ ਦੇਣਾ ਸਾਰਾ ਕੁਝ।
ਚਲੋ ਬੜਾ
ਬਸ ਮਾਸੀ ਜੀ ਨੂੰ ਪਸੰਦ ਆ ਜੇ ਪਲਾਟ।
ਹਾਂ, ਮੈਂ ਕਿਹਾ ਜੀ ਮਾਸੀ ਜੀ ਜਿੱਥੇ ਕਹਿਣਗੇ ਨਾ, ਉੱਥੇ ਹੀ ਉਹਨਾਂ ਨੂੰ ਅਸੀਂ ਕਮਰਾ ਪਾ ਦੇਣਾ। ਜਿਹੜਾ ਪਲਾਟ ਪਸੰਦ ਆਏਗਾ ਨਾ, ਉਹੀ ਪਲਾਟ।
ਮਾਸੀ ਨੂੰ ਜੀ ਆਪਾਂ ਜਾਣ ਨਹੀਂ ਦੇਣਾ।
ਹਾਂ।
ਅਸੀਂ ਉਹਨਾਂ ਨੂੰ ਆਪਣੇ ਨਾਲ ਰੱਖਣਾ ਜੇ। ਮਾਸੀ ਜੀ ਨੂੰ ਨਵੇਂ ਮਕਾਨ ਦੇ ਵਿੱਚ ਹੀ ਰੱਖਾਂਗੇ।
ਠੀਕ ਹੈ ਨਾ ਮੰਮੀ?
ਠੀਕ ਆ ਮਾਸੀ ਜੀ, ਵਧੀਆ ਕਮਰਾ ਪਾ ਕੇ ਦੇਵਾਂਗੇ ਤੁਹਾਨੂੰ।
ਨਹੀਂ ਬੇਟਾ।
ਤੁਸੀਂ ਨਾ ਕੋਈ ਬੇਟਾ ਪੁੱਟਾ, ਤੁਸੀਂ ਉੱਥੇ ਰਹਿਣਾ ਬਸ ਵਧੀਆ ਕਮਰੇ 'ਚ।
ਇੰਨੀ ਟੈਨਸ਼ਨ ਨਾ ਲਓ ਸਾਡੀ, ਕੋਈ ਗੱਲ ਨਹੀਂ।
ਦੱਸੋ ਮੰਮੀ, ਇਹ ਕਿਹੜੀ ਤੁਸੀਂ ਗੱਲ ਕਹਿਤੀ ਜੇ, ਫਿਰ ਤੁਸੀਂ ਇਹੋ ਜਿਹੀਆਂ ਗੱਲਾਂ ਕਰਨ ਦੇ ਹੋ। ਟੈਨਸ਼ਨ ਵਾਲੀ ਕੋਈ ਗੱਲ ਨਹੀਂ, ਇਹ ਸਾਡਾ ਫਰਜ਼ ਹੈਗਾ ਹੈ।
ਹਾਂ।
ਉਹਨਾਂ ਨੇ ਤੁਹਾਨੂੰ ਆਪਣੀ ਮਾਂ ਸਮਝਿਆ ਹੋਇਆ ਵਾ, ਮਾਂ ਸਮਝਿਆ ਕਿ ਮਾਂ ਹੀ ਮੰਨਦੇ ਨੇ।
ਚਲੋ ਮੈਂ ਵੀ ਸਭ ਠੀਕ ਮੰਨਦੀ ਆ, ਮੈਂ ਵੀ ਉਹਨਾਂ ਨੂੰ ਆਪਣੇ ਬੱਚੇ ਮੰਨਦੀ ਆ, ਪਰ ਜਿਹੜੀ ਕਹਾਵਤ ਆ ਨਾ, ਮਾਵਾਂ ਪੁੱਤਾਂ ਦੇ ਘਰ ਹੀ ਚੰਗੀਆਂ ਲੱਗਦੀਆਂ।
ਤੇ ਪੁੱਤਰ ਘਰ ਹੀ ਚੰਗੇ ਹੋ।
ਮੰਮੀ ਵੇਖੋ। ਹਾਂ ਹਾਂ ਵੇਖੋ।
ਤੇ ਪੁੱਤਰ ਹੀ ਤੇ ਹੈਗਾ ਵਾ।
ਹਾਂਜੀ ਹਾਂਜੀ, ਉਹ ਤੇ ਹੈ ਹੀ।
ਇੱਕ ਤੁਸੀਂ ਨੂੰ ਸੇਵਕ ਵਾਂਗਰ ਹੀ ਇਹਨਾਂ ਨੂੰ ਵੀ ਸਮਝੋ ਨਾ।
ਠੀਕ।
ਨਹੀਂ ਨਹੀਂ ਭਾਬੀ ਜੀ, ਸੇਵਕ ਦਾ ਨਾਮ ਤਾਂ ਕਦੀ ਨਾ ਜੋੜਨਾ, ਸੇਵਕ ਵਰਗਾ ਭਰਾ ਨਾ। ਫੇਰ ਵੀ ਮੰਮੀ ਤੇ ਤੁਸੀਂ ਵੀ ਜੋ ਹੋ ਨਾ, ਉਸੇ ਰਿਸ਼ਤੇ 'ਚ ਹੀ ਰਹਿਣਾ। ਮੈਂ ਨਹੀਂ ਚਾਹੁੰਦੀ ਰਿਸ਼ਤਿਆਂ ਦੇ ਨਾਂ ਦੀ ਅਦਲਾ ਬਦਲੀ ਕਰਕੇ ਨਾ ਉਹਨਾਂ ਦੇ ਵਿੱਚ ਵੀ ਫਿਰ ਇੱਕ ਗ੍ਰਹਿਣ ਲਵਾ ਲਵਾਂ, ਕਦੀ ਵੀ ਨਹੀਂ ਮੰਮੀ।
ਕੋਈ ਗ੍ਰਹਿਣ ਨਹੀਂ ਲੱਗੇਗਾ, ਬਹੁਤ ਵਧੀਆ ਰਿਸ਼ਤਾ ਨਿਭੇਗਾ, ਬਸ ਮੰਮੀ ਸਾਡੇ ਨਾਲ ਹੀ ਰਹਿਣਗੇ।
ਤੇ ਇਹ ਨਹੀਂ ਆਏ ਨਾਲ ਤੁਹਾਡੇ, ਇਹ ਕਿੱਧਰ ਚਲੇ ਗਏ ਨੇ?
ਬਸ ਥੋੜਾ ਕੰਮ ਸੀਗਾ ਤੇ ਰਸਤੇ ਕਹਿੰਦਾ ਮੈਂ ਆਪਣਾ ਕੰਮ ਥੋੜਾ ਕਰਕੇ ਆਉਣਾ ਮੈਂ।
ਚਲੋ ਉਹ ਤਾਂ ਕੋਈ ਗੱਲ ਨਹੀਂ। ਨਾਲ ਮੰਮੀ ਤੁਸੀਂ ਕੀ ਕਹਿੰਦੇ ਹੋ, ਕੀ ਕਹਿਣਾ ਕੀ ਚਾਹੁੰਦੇ ਹੋ, ਕੀ ਲਿਖਿਆ ਤੇ ਕੀ ਪੜ੍ਹਾਉਣਾ? ਇਹ ਜੋ ਕੁਝ ਵੀ ਹੈ ਨਾ, ਸਾਡੇ ਬੰਦਿਆਂ ਦੀ ਲਿਖਤ ਲਿਖੀ ਹੋਈ ਹੈ। ਕਿਤੇ ਰੱਬ ਨੇ ਥੋੜੀ ਆ ਕੇ ਕਹਾਵਤਾਂ ਲਿਖਤੀਆਂ ਸੀ, ਇਹ ਇਨਸਾਨ ਦਾ ਹੀ ਲਿਖਿਆ ਹੈਗਾ ਵੈ। ਮੈਂ ਤੁਹਾਨੂੰ ਕੀ ਸਮਝਾਉਂਦੀ ਹੁੰਨੀ ਆ ਕਿ ਧੀਆਂ ਪੁੱਤਰਾਂ ਨੂੰ ਤੁਸੀਂ ਇੱਕ ਬਰਾਬਰ ਪਾਲਦੇ ਹੋ ਤੇ ਹੱਕ ਵੀ ਇੱਕ ਜਿਹਾ ਹੀ ਰੱਖਿਆ ਕਰੋ ਨਾ ਲੈਣ ਦੇਣ ਦਾ ਵੀ। ਪੁੱਤਰਾਂ ਕੋਲ ਲੈਣ ਲੱਗੇ ਤੁਸੀਂ ਬਿਲਕੁਲ ਨਹੀਂ ਝਿਜਕਦੇ, ਤੁਸੀਂ ਹੱਕ ਨਾਲ ਲੈਂਦੇ ਹੋ, ਲੜ ਕੇ ਵੀ ਲੈ ਲੈਂਦੇ ਹੋ। ਇਹ ਤੁਹਾਨੂੰ ਨਹੀਂ ਕਹਿੰਦੀ, ਦੁਨੀਆ 'ਚ ਬੜੀਆਂ ਮਾਵਾਂ ਨੇ ਪੁੱਤਰਾਂ ਕੋਲ ਲੜ ਕੇ ਵੀ ਲੈ ਲੈਣੀਆਂ, ਤੇ ਜੇ ਧੀਆਂ ਜਵਾਈ ਜੋ ਪੁੱਤ ਬਣ ਕੇ ਅੱਗੇ ਹੋ ਕੇ ਚੱਲ ਕੇ ਦੇਣਾ ਚਾਹੁੰਦੇ ਨਾ, ਤਾਂ ਉਹਨਾਂ ਨੂੰ ਵੀ ਉਹੀ ਪਿਆਰ ਦਿਆ ਕਰੋ, ਪਿਆਰ ਹੀ ਸਮਝਿਆ ਕਰੋ। ਏਦਾਂ ਨਾ ਕਰਿਆ ਕਰੋ ਮੰਮੀ, ਸਾਹਮਣੇ ਵਾਲਾ ਪਤਾ ਨਹੀਂ ਕੀ ਮਹਿਸੂਸ ਕਰੇਗਾ ਕਿ ਅਸੀਂ ਤਾਂ ਦਿਲੋਂ ਚੱਲਦੇ ਆਂ, ਖਰੇ ਇਹਨਾਂ ਨੇ ਸਾਨੂੰ ਆਪਣਾ ਮੰਨਿਆ ਹੀ ਨਹੀਂਗਾ।
ਨਹੀਂ ਨਹੀਂ, ਮੰਨਿਆ ਕਿਉਂ ਨਹੀਂ, ਸਭ ਮੰਨਦੇ ਆ, ਆਪਾਂ ਆਪਣੇ ਮੰਨਦੇ ਆ। ਪਰ ਅੰਜੂ, ਮੈਂ ਤੈਨੂੰ ਬਹੁਤ ਵਾਰੀ ਸਮਝਾ ਚੁੱਕੀ ਆ, ਤੂੰ ਇਹ ਮੈਨੂੰ ਗੱਲ ਨਾ ਬਾਰ-ਬਾਰ ਨਾ ਕਹਿ ਅੰਜੂ।
ਅੰਜੂ।
ਮੰਮੀ, ਸ਼ਹਿਰ 'ਚ ਰਹਿੰਦੇ ਹੋ, ਸਾਡੇ ਇੱਥੇ ਤੇ ਇੰਨਾ ਕੋਈ ਸੋਚਦਾ ਹੀ ਨਹੀਂ ਬਹੁਤਾ, ਕਿਸੇ ਕੋਲ ਇੰਨੀ ਵੇਲ ਨਹੀਂ ਕਿਸੇ ਬਾਰੇ ਸੋਚੇ।
ਬਿਲਕੁਲ ਮਾਸੀ ਜੀ।
ਤੇ ਰਹੀ ਗੱਲ ਪਿੰਡ ਵਾਲਿਆਂ ਦੀ, ਨਾਲ ਸਾਨੂੰ ਨਾ ਕਿਸੇ ਦੇ ਸੋਚਣ ਦੇ ਨਾਲ ਲੈਣਾ ਦੇਣਾ ਨਹੀਂ, ਨਾ ਕਿਸੇ ਨੇ ਸਾਡੇ ਕੋਲ ਦਾ- ਦਾਲ ਆਟਾ ਪਾ ਜਾਣਾ ਤੇ ਨਾ ਹੀ ਸਾਡੇ ਕਿਸੇ ਦੁੱਖ ਸੁੱਖ ਚ ਖਲੋਣਾ। ਦੁੱਖ ਸੁੱਖ ਦੇ ਭਾਈਵਾਲ ਅਸੀਂ ਹੈਗੇ ਆ, ਤੇ ਜਦ ਅਸੀਂ ਨਹੀਂ ਕਿਸੇ ਕੋਲੋਂ ਇਤਰਾਜ਼ ਕਰਦੇ ਤੇ ਸਾਨੂੰ ਕੀ ਪਈ ਕਿਸੇ ਦੀ।
ਹੂੰ।
ਨਹੀਂ ਅੰਜੂ, ਸ਼ਰੀਕਾ ਬਹੁਤ ਗੱਲਾਂ ਕਰੇਗਾ। ਇਸੇ ਲਈ ਬੇਟਾ ਮੈਂ ਕਹਿੰਨੀ ਆ, ਸਮਝਣ ਦੀ ਕੋਸ਼ਿਸ਼ ਕਰੋ।
ਮਾਸੀ ਜੀ, ਕਿਹੜੇ ਸ਼ਰੀਕੇ? ਉਹ ਸ਼ਰੀਕੇ ਜਿਨ੍ਹਾਂ ਦਾ ਕੋਈ ਆਣਾ ਨਹੀਂ, ਜਾਣਾ ਨਹੀਂ, ਲੈਣਾ ਨਹੀਂ, ਦੇਣਾ ਨਹੀਂ, ਕੋਈ ਦੁੱਖ ਨਹੀਂ, ਕੋਈ ਸੁੱਖ ਨਹੀਂ, ਤੇ ਉਹਨਾਂ ਦਾ ਤੇ ਕੰਮ ਹੈ ਬੋਲਣਾ, ਠੀਕ ਹੈ?
ਕੋਈ ਦੁੱਖ ਨਹੀਂ, ਕੋਈ ਸੁੱਖ ਨਹੀਂ,
ਸ਼ਰੀਕੇ ਹੁੰਦੇ ਕਾਹਦੇ ਵਾਸਤੇ ਹੈ? ਕੰਮ ਇਹੀ ਗੱਲਾਂ ਵਾਸਤੇ ਸ਼ਰੀਕੇ ਹੁੰਦੇ ਆ।
ਨਾ ਹੀ ਸ਼ਰੀਕੇ ਤਦੇ ਪਿਆ, ਨਹੀਂ ਤੇ ਉਹਨਾਂ ਨੂੰ ਭੈਣ ਭਰਾ ਨਾ ਕਹਿ ਦਈਏ।
ਅਸੀਂ ਤੁਹਾਨੂੰ ਆਪਣੀ ਮਾਂ ਮੰਨਦੇ ਹਾਂ, ਠੀਕ ਹੈ? ਤੇ ਤੁਸੀਂ ਸਾਨੂੰ ਆਪਣੇ ਪੁੱਤਰ ਧੀ ਮੰਨ ਕੇ ਨਾ ਤੇ ਸਾਡੇ ਨਾਲ ਚੱਲੋ, ਠੀਕ ਹੈ? ਤੇ ਰਹੀ ਸੇਵਕ ਦੀ ਗੱਲ, ਉਹ ਜਦੋਂ ਉਹਨੂੰ ਸਮਝ ਆਏਗੀ ਉਦੋਂ ਆਏਗੀ। ਉਨੀ ਦੇਰ ਸਾਨੂੰ ਇੱਕ ਮੌਕਾ ਦਿਓ, ਸਾਨੂੰ ਇਹ ਖੈਰਾਤ ਆਪਣੀ ਸਾਡੀ ਝੋਲੀ ਪਾਓ ਕਿ ਸਾਡੇ ਮਾਂ ਬਣ ਕੇ।
ਸਮਝਿਆ ਕਰੋ ਮੰਮੀ, ਜਦੋਂ ਕਹਿੰਦੇ ਨਾ ਗੁਰੂ ਘਰ ਵੀ ਕਿਸੇ ਮੰਦਿਰ 'ਚ ਵੀ ਜਾ ਕੇ ਬੱਚੇ ਖਲੋਏ ਹੁੰਦੇ ਨਾ ਹੱਥ ਜੋੜ ਕੇ, ਉਸ ਟਾਈਮ ਤੇ ਰੱਬ ਵੀ ਸੁਣ ਲੈਂਦਾ ਹੈ। ਤੇ ਤੁਸੀਂ ਤੁਸੀਂ ਏਦਾਂ ਕਰਨ ਦੇ ਕਰਮਾਂ ਵਾਲੇ ਹੋ ਤੁਸੀਂ ਕਿ ਤੁਹਾਨੂੰ ਇੰਨਾ ਪਿਆਰ ਦੇਣ ਵਾਲੇ ਮਿਲੇ ਨੇ। ਮੈਂ ਤੇ ਹੈਗੀ ਹੈਗੀ ਕਰਮਾਂ ਵਾਲੀ, ਤੁਸੀਂ ਵੀ ਹੋ ਮੰਮੀ। ਕਦੀ ਨਾ ਸੋਚਣਾ ਕਿ ਕਦੀ ਇਹ ਕਿਸੇ ਕੋਲੋਂ ਤਾਨਾ ਮਿਹਣਾ ਦੇਣਗੇ ਕਿ ਲੈ ਬਈ ਕਦੀ ਤੇਰੀ ਮਾਂ ਇੱਥੇ ਰਹੀ ਸੀ। ਉਹਨਾਂ ਨੇ ਮੈਨੂੰ ਇੱਕੋ ਹੀ ਗੱਲ ਕਹੀ, ਤੇਰੀ ਮਾਂ ਬਾਅਦ ਚ ਹੋਏਗੀ। ਮਾਸੀ ਮੂੰਹ ਨਾਲ ਕਹਿੰਦੇ ਆ ਪਰ ਅੰਦਰੋਂ ਮਾਂ ਮੰਨਦੇ ਆ।
ਮਨੀਸ਼ ਪੁੱਤ, ਜੋ ਤੂੰ ਕਰ ਰਿਹਾ ਨਾ, ਬਹੁਤ ਅੱਛਾ ਕਰ ਰਿਹਾ।
ਬਸ ਤੁਹਾਡਾ ਆਸ਼ੀਰਵਾਦ ਚਾਹੀਦਾ ਜੀ।
ਅਸੀਂ ਪੜ੍ਹਿਆ, ਸੁਣਿਆ, ਵੇਖਿਆ ਵੀ ਆ, ਧੀ ਦਾ ਘਰ ਦਾ ਨਾ ਪਾਣੀ ਵੀ ਨਹੀਂ ਅਸੀਂ ਪੀ ਸਕਦੇ।
ਇਹ ਕਿਹੜੀ ਗੱਲ ਕੀਤੀ ਜੀ? ਅੱਗੋਂ ਤੋਂ ਨਹੀਂ ਤੁਸੀਂ ਕਹਿਣਾ, ਇਹ ਤੁਹਾਡੇ ਪੁੱਤ ਦਾ ਹੀ ਘਰ ਹੈਗਾ।
ਮਨੀਸ਼, ਮੈਂ ਕਿੱਦਾਂ ਭੁੱਲ ਜਾ ਹੈਂ ਕਿ ਮੈਂ ਇੱਥੇ ਧੀ ਦਿੱਤੀ ਆ।
ਤੁਸੀਂ ਧੀ ਦਿੱਤੀ, ਤੁਹਾਡੀ ਗੱਲ ਮੰਨ ਲੈਣਾ, ਪਰ ਤੁਸੀਂ ਸਾਗਰ ਨੂੰ ਆਪਣਾ ਪੁੱਤ ਨਹੀਂ ਨਾ ਸਮਝਦੇ, ਫਿਰ ਜਵਾਈ ਸਮਝਦੇ ਹੋ ਨਾ।
ਨਹੀਂ ਨਹੀਂ, ਸਾਗਰ ਮੇਰਾ ਪੁੱਤ ਆ, ਜਵਾਈ ਨਹੀਂ।
ਬਸ ਪੁੱਤ ਹੈਗਾ ਨਾ, ਉਹ ਪੁੱਤ ਸਮਝ ਕੇ ਤੁਸੀਂ ਇੱਥੇ ਰਹਿਣਾ ਰਮਾਨ ਨਾਲ।
ਹਾਂ।
ਅੰਜੂ, ਕੀ ਕਮਲੀਆਂ ਘੋਟੀ ਜਾਨੀ ਹੈ ਤੂੰ? ਕਿਉਂ ਇੰਨਾ ਮਜਬੂਰ ਕਰਨ ਦੀ ਉਹਨਾਂ ਸਾਹਮਣੇ ਸਾਨੂੰ? ਨਹੀਂ ਚੰਗਾ ਲੱਗਦਾ ਅੰਜੂ, ਮਾਪੇ ਧੀਆਂ ਘਰ ਨਹੀਂ ਰਹਿ ਸਕਦੇ। ਮੈਂ ਤੈਨੂੰ ਬਾਰ-ਬਾਰ ਇੱਕੋ ਗੱਲ ਕਹਿੰਦੀ ਚੰਗੀ ਨਹੀਂ ਲੱਗਦੀ।
ਕੀ ਚਾਹੁੰਦੇ ਹੋ?
ਮੈਂ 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 ਨਾ ਜਾਵਾਂ ਸੇਵਕ ਕੋ ਤੇ ਨਾ ਪੁੱਤ ਰਵਾਂ ਇੱਥੇ।
ਕਿੱਥੇ ਜਾਣਾ ਜੇ, ਦੱਸਿਓ ਜਰਾ।
ਮੈਨੂੰ ਸਾਨੂੰ ਨਾ ਤੂੰ ਦੋਵਾਂ ਜਣਿਆਂ ਨੂੰ ਕਿਸੇ ਗੁਰਦੁਆਰੇ ਛੱਡ ਆ।
ਸ਼ਾਬਾਸ਼ ਮੰਮੀ ਤੁਹਾਡੇ, ਆਹ ਕਿਹੜੀ ਗੱਲ ਕੀਤੀ ਜੇ? ਗੁਰੂ ਦਾ ਘਰ ਨਾ, ਉੱਥੇ ਜਾ ਕੇ ਮੱਥਾ ਟੇਕੀਦਾ ਹੈ, ਅਰਦਾਸ ਕਰੀਦੀ, ਬੰਦਗੀ ਕਰੀਦੀ, ਨਾ ਕਿ ਜਾ ਕੇ ਉਹਨੂੰ ਸਰਾਂ ਬਣਾ ਲਈਦਾ ਹੈ।
ਚੱਲ ਛੱਡ, ਤੂੰ ਸਾਨੂੰ ਪਿੰਡ ਜਾਣ ਦੇ।
ਪਿੰਡ ਉੱਥੇ ਕੀ ਰੱਖਿਆ?
ਹਾਂ, ਕੋਈ ਗੱਲ ਨੀ।
ਚਾਚੇ ਉਹਨਾਂ ਨੇ ਤੇ ਚਾਚੇ ਨਾਲ ਲੜ ਲੜ ਕੇ ਤੁਹਾਡੀ ਜ਼ਿੰਦਗੀ ਅੱਧੀ ਕਰ ਦੇਣੀ ਹੋਰ।
ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਉਹਨਾਂ ਦੀਆਂ ਸਭ ਗੱਲਾਂ ਬਰਦਾਸ਼ਤ ਕਰ ਲਾਂਗੀ, ਕੋਈ ਗੱਲ ਨਹੀਂ।
ਤੁਸੀਂ ਬੋਲੋ। ਭਾਬੀ, ਇਹਨਾਂ ਨੇ ਨਹੀਂ ਜੀ ਸੁਣਨੀ ਗੀ।
ਨਹੀਂ ਸੁਣਨੀ, ਮੈਂ ਦੇਖ ਲਿਆ।
ਦੱਸ ਅੰਜੂ, ਹੁਣ ਕੀ ਕਰਨਾ ਹੈਗਾ ਵੈ? ਤੇ ਸੁਣਦੇ ਹੀ ਨਹੀਂ ਪਏ।
ਨਾ ਸੁਣਨ, ਕੋਈ ਗੱਲ ਨਹੀਂ। ਕਹਿੰਦੇ ਨਾ ਭਾਬੀ, ਜਦੋਂ ਇੱਕ ਉਮਰ 'ਚ ਬੰਦਾ ਆ ਜਾਂਦਾ ਹੈ, ਯਾਨੀ ਕਿ ਸਿਆਣਾ ਹੋ ਜਾਂਦਾ ਜ਼ਿਆਦਾ, ਬਜ਼ੁਰਗ ਸਾਡੇ ਬੱਚੇ ਵੀ ਕਰਦੇ ਨਾ ਜਿੱਦਾਂ, ਬਸ ਉਹ ਬੱਚਿਆਂ ਵਾਲੀ ਆਦਤ ਆ ਜਾਂਦੀ ਹੈ।
ਹਮ।
ਐਵੇਂ ਨਹੀਂ ਕਹਿੰਦੇ ਛੋਟਾ ਬੱਚਾ ਤੇ ਬਜ਼ੁਰਗ ਇੱਕ ਸਮਾਨ ਹੋ ਜਾਂਦਾ ਹੈ, ਉਹਦੀਆਂ ਜਿੱਦਾਂ, ਉਹਦੀ ਅੜੀ ਉੱਥੇ ਹੀ ਅੜ ਜਾਂਦੀ ਹੈ।
ਪਰ ਹੁਣ ਅਸੀਂ ਤੇ ਆਪਣਾ ਫਰਜ਼ ਨਿਭਾਉਣਾ ਹੈ ਨਾ।
ਬਿਲਕੁਲ ਨਿਭਾਉਣਾ ਹੈ।
ਹੈ ਨਾ? ਮੈਂ ਕਿਹਾ ਜੀ
ਮੰਮੀ ਸੁਣਨ, ਪਾਪਾ ਸੁਣਨ ਨਾ ਸੁਣਨ, ਪਰ ਮੈਂ ਜੋ ਗੱਲ ਕੀਤੀ ਹੈ ਨਾ ਤੇ ਜੋ ਇਹਨਾਂ ਨੇ ਕਿਹਾ, ਉਹ ਗੱਲ ਪੁਗਾਣੀ ਹੈ।
ਨਾ ਸੁਣਨ, ਹਾਂ ਹਾਂ
ਅਸੀਂ ਸੇਵਕ ਵੱਲੋਂ ਕਿਸੇ ਗੱਲੋਂ ਪਿੱਛੇ ਨਹੀਂ ਪੈਰ ਪਾਉਂਦੇ। ਉਹਨੂੰ ਵੀ ਟਾਈਮ ਚਾਹੀਦਾ ਇੱਕ। ਕਿਸੇ ਬੰਦੇ ਨੇ ਜਦੋਂ ਕੁਝ ਗਲਤ ਕੀਤਾ ਹੋਵੇ ਨਾ, ਉਹਨੂੰ ਥੋੜੀ ਦੇਰ ਲਈ ਇਕੱਲਿਆ ਛੱਡ ਦੇਣਾ ਚਾਹੀਦਾ। ਵੇਖੋ ਉਹ ਰਾਹ ਭਟਕਦਾ ਭਟਕਦਾ ਕਿੱਥੋਂ ਤੱਕ ਜਾਂਦਾ ਹੈ ਕਿ ਵਾਪਸ ਮੁੜਦਾ ਹੈ।
ਹਮ ਬਿਲਕੁਲ।
ਕਹਿੰਦੇ ਨਾ ਸਵੇਰ ਦਾ ਭੁੱਲਿਆ ਅਗਰ ਸ਼ਾਮਾਂ ਨੂੰ ਆ ਜਾਏ ਤਾਂ ਭੁੱਲਿਆ ਨਹੀਂ ਹੁੰਦਾ, ਪਰ ਇੱਥੇ ਸ਼ਾਮਾਂ ਵਾਲੀ ਗੱਲ ਹੀ ਨਹੀਂ ਰਹਿ ਗਈ।
ਹਮ ਹਮ
ਮੇਰੇ ਮਾਪੇ ਨੇ ਬੜਾ ਕਸ਼ਟ ਝੱਲਿਆ, ਪਿੰਡ ਵੀ ਝੱਲਿਆ, ਸ਼ਹਿਰ ਆ ਕੇ ਵੀ ਝੱਲਿਆ। ਅਰੇ ਸਾਹਮਣੇ ਖਲੋਤੇ ਮਾਪੇ ਨੂੰ ਭੁੱਲ ਗਏ ਨੇ, ਪਹਿਚਾਣ ਹੀ ਭੁੱਲ ਗਏ ਨੇ। ਕਿੰਨੇ ਦਿਨ ਹੋ ਗਏ ਨੇ। ਚਲੋ ਮੈਂ ਕਹਿੰਦੀ ਲੱਖ ਨਾਰਾਜ਼ਗੀ, ਇੱਕ ਫੋਨ ਤਾਂ ਕਰ ਸਕਦਾ ਨਾ। ਇਹ ਰਾਤੀ ਚੀਕਾਂ ਮਾਰਦੇ ਨੇ ਸੁੱਤੇ ਪਏ, ਕਦੀ ਕਦੀ ਉਦਾਂ। ਤੁਸੀਂ ਪਿੱਛੇ ਫੰਕਸ਼ਨ ਗਏ ਸੀ, ਰੀਆ ਤੁਹਾਡੇ ਨਾਲ ਸੀ, ਮਗਰੋਂ ਵੀ ਇਹੀ ਕੁਛ ਹੋਇਆ, ਬੈਠੇ ਬੈਠੇ ਰੋਣ ਲੱਗ ਪਏ, ਖਿਆਲ ਆਂਦੇ।
ਹਮ ਹਮ
ਮੈਂ ਮੰਨਦੀ ਆ ਔਲਾਦ ਆਂਦਰਾਂ ਦੀ ਤਰ੍ਹਾਂ ਹੁੰਦੀ ਹੈ, ਦੂਰ ਨਹੀਂ ਰਹੀ ਜਾਂਦੀ ਗੀ, ਪਰ ਬੱਚੇ ਨੂੰ ਵੀ ਸੁਧਾਰਨ ਲਈ ਨਾ ਕੋੜਾ ਕੁੱਟ ਭਰਨਾ ਹੀ ਪੈਂਦਾ ਹੈ।
ਬੱਚੇ ਦਾ
ਨਾ ਰਹਿਣਾ ਪੱਕੇ, ਚੱਲ ਜਾਣਾ ਆਪਣੇ ਸੇਵਕ ਕੋਲ, ਪਰ ਅਜੇ ਨਹੀਂ ਜਾਣ ਦੇਣਾ।
ਅੰਜੂ, ਨਾ ਕਰ।
ਬਸ ਹੁਣ ਭਾਜੀ ਚਲੋ ਆਪਾਂ ਚੱਲੀਏ,
ਚਲੋ,
ਤੁਸੀਂ ਜਾਓ, ਮੈਂ ਰੋਟੀ ਪਾਣੀ ਕਰਨੀ ਆ ਤੇ ਤੁਸੀਂ ਜਾਓ।
ਤੇ ਤੁਸੀਂ ਫਿਰ। ਚਲੋ ਠੀਕ ਹੈ,
ਮੈਂ ਫਿਰ ਪਲਾਟ ਦਾ ਹੱਕ ਲਿਆ।
ਹਾਂ।
ਠੀਕ ਹੈ।
ਹਾਂਜੀ, ਉੱਠੋ ਮੰਮੀ ਉੱਠੋ।
ਅੰਜੂ, ਮੈਂ ਤੇ ਨਾ ਵਾਕਈ ਦੋਵਾਂ ਬੱਚੇ ਅੱਗੇ ਹਾਰ ਗਈ ਆਂ।
ਕੋਈ ਗੱਲ ਨਹੀਂ, ਕਿਤੇ ਨਾ ਸਾਡੇ ਛੋਟੇ ਹੁੰਦੇ ਜਿੱਦਾਂ ਪੁਗਾਉਂਦੇ ਸੀ ਨਾ, ਅੱਜ ਫਿਰ ਪੁਗਾ ਦਿਓ। ਚਲੋ ਚੱਲੀਏ।